ਅੰਨ੍ਹੇ ਭਗਤੋ, ਇਹ ਗੱਲ ਤੁਹਾਡੇ ਬਾਰੇ ਹੋ ਰਹੀ ਆ। ਵੈਸੇ ਇਹਦੇ ਨਾਲ ਪੰਜਾਬ ਦਾ ਤੇ ਤੁਹਾਡਾ ਫਾਇਦਾ ਬੜਾ ਹੋਣਾ। ਅੱਗੇ ਵੀਡੀਓ 'ਚ ਕਰਦੇ ਆਂ ਗੱਲ ਵੀ ਉਹ ਕਿੱਦਾਂ, ਪਹਿਲਾਂ ਇਹਦੀ ਸੁਣਿਓ।
ਧੀਰੇਂਦਰ ਸ਼ਾਸਤਰੀ ਨੂੰ ਇਹ ਸਿੱਖਾਂ ਵਾਸਤੇ ਸ਼ਰਮ ਔਰ ਡੁੱਬ ਮਰਨ ਦੀ ਗੱਲ ਹੈ ਜੇ ਧੀਰੇਂਦਰ ਸ਼ਾਸਤਰੀ ਨੂੰ ਇੱਥੇ ਆ ਕੇ ਗੱਲ ਕਰਨੀ ਪੈ ਰਹੀ ਹੈ, ਤੇ ਇਹ ਪੰਜਾਬ ਦੇ ਹਿੰਦੂਆਂ ਵਾਸਤੇ ਸ਼ਰਮ ਤੇ ਡੁੱਬ ਮਰਨ ਦੀ ਗੱਲ ਹੈ ਜੇ ਧੀਰੇਂਦਰ ਸ਼ਾਸਤਰੀ ਨੂੰ ਪੰਜਾਬ 'ਚ ਇਹ ਗੱਲ ਕਹਿਣਾ ਪੈ ਰਿਹਾ। ਕਿਉਂ ਪੰਜਾਬ ਦਾ ਹਿੰਦੂ ਨਹੀਂ ਬੋਲਦਾ ਪਿਆ? ਇਕੱਲੇ ਸਿੱਖ ਤੇ ਕਨਵਰਟ ਨਹੀਂ ਨਾ ਹੋ ਰਹੇ। ਵਾਲਮੀਕ ਭਾਈਚਾਰਾ ਜਾ ਰਿਹਾ, ਰਵਿਦਾਸ ਭਾਈਚਾਰਾ ਜਾ ਰਿਹਾ, ਹਿੰਦੂ ਬਹੁਤ, ਪੂਰਾ ਪੂਰਾ ਸਾਊਥ ਬੈਲਟ ਜਿਹੜੀ ਕਨਵਰਟ ਹੋ ਚੁੱਕੀ ਹੋਈ ਹੈ ਕ੍ਰਿਸਚੀਅਨਿਟੀ ਦੇ ਅੰਦਰ। ਪੰਜਾਬ ਦੀ ਸ਼ੁਰੂਆਤ ਹੈ ਜੇ।
ਕੀ ਲੱਗਦਾ, ਏਡੀ ਵੱਡੀ ਕਨਵਰਟ ਹੋਣ ਦਾ ਕੀ ਕਾਰਨ ਕੀ ਹੈ?
ਕਾਰਨ ਉਹੀ ਭਰਮ ਭੁਲੇਖਾ ਹੈ ਤੇ ਕੁਛ ਨਹੀਂ ਕਰਦੇ, ਕਰਦੇ ਭੂਤ ਭਾਈ ਠੀਕ ਕਰਦੇ ਲੋਕਾਂ ਦੇ ਮਾੜੇ ਮੋਟੇ, ਉਹਦੇ ਸਾਡੇ ਪੰਡਤ ਕਰੀ ਜਾਂਦੇ ਨੇ 1-100 ਰੁਪਏ ਦੇ ਵਿੱਚ।
ਅੱਛਾ, ਹੁਣ ਤਾਂ ਵੈਸੇ ਇਹਨਾਂ ਲੋਕਾਂ ਨੂੰ ਰਲ ਮਿਲ ਕੇ ਪ੍ਰਚਾਰ ਕਰ ਲੈਣਾ ਚਾਹੀਦਾ, ਕਿਉਂਕਿ ਹੁਣ ਤਾਂ ਇਹਨਾਂ ਦਾ ਸਾਫ਼-ਸਾਫ਼ ਪਤਾ ਲੱਗ ਰਿਹਾ ਵੀ ਇਹ ਸਾਰੇ ਰਾਗੀ ਢਾਡੀ ਕਥਾ ਕੀਰਤਨੀਏ ਸਰਕਾਰੀ ਆ। ਇਹ ਸਾਰਾ ਬੀਜੇਪੀ ਦਾ ਵਿਛਾਇਆ ਹੋਇਆ ਇੱਕ ਜਾਲ ਆ ਤੁਹਾਨੂੰ ਲੋਕਾਂ ਨੂੰ ਧਾਰਮਿਕ ਬਣਾਉਣ ਵਾਸਤੇ, ਵੀ ਜੋ ਵੀ ਤੁਸੀਂ ਮੰਗਣਾ ਨਾ, ਉਹ ਮੰਦਰਾਂ, ਗੁਰਦੁਆਰਿਆਂ, ਡੇਰਿਆਂ ਤੇ ਦਰਬਾਰਾਂ ਤੋਂ ਜਾ ਕੇ ਮੰਗੋ, ਸਾਡੇ ਕੋਲੋਂ ਨਹੀਂ। ਤੁਹਾਡੇ ਮੂੰਹ ਆਪਣੇ ਵੱਲੋਂ ਦੂਜੇ ਪਾਸੇ ਨੂੰ ਮੋੜ ਦਿੱਤੇ। ਮੇਰੀ ਇੱਕ ਗੱਲ ਧਿਆਨ ਨਾਲ ਸੁਣਿਓ ਤੇ ਨੋਟ ਕਰਿਓ। ਆਹ ਜਿਹੜੇ ਮੰਦਰ, ਗੁਰਦੁਆਰੇ, ਡੇਰੇ ਤੇ ਦਰਬਾਰ ਆ ਨਾ, ਜਿੱਥੇ ਹਰੀਆਂ ਚਾਦਰਾਂ ਚੜ੍ਹਦੀਆਂ ਤੇ ਚਿਰਾਗ ਜਗਦੇ ਆ, ਇਹਨਾਂ ਥਾਵਾਂ ਤੇ ਕੋਈ ਮੁਸਲਮਾਨ ਤੇ ਜਾਂ ਕੋਈ ਈਸਾਈ ਤਾਂ ਨਹੀਂ ਜਾਂਦੇ, ਕਿਉਂਕਿ ਉਹ ਲੋਕ ਤਾਂ ਮੜ੍ਹੀਆਂ, ਮਸਾਣਾਂ ਤੇ ਕਬਰਾਂ ਨੂੰ ਨਹੀਂ ਮੰਨਦੇ, ਉਹ ਲੋਕ ਕਿਤੇ ਮੱਥਾ ਨਹੀਂ ਟੇਕਦੇ। ਫਿਰ ਇਹਨਾਂ ਥਾਵਾਂ ਤੇ ਜਾਂਦਾ ਕੌਣ ਆ? ਉਹ ਦੋ ਹੀ ਕੌਮਾਂ ਆ, ਵਾਲਮੀਕੀਏ ਤੇ ਰਵਿਦਾਸੀਏ। ਇਹ ਤੁਹਾਨੂੰ ਲੋਕਾਂ ਨੂੰ ਬਣਾ ਕੇ ਦਿੱਤੇ ਹੋਏ ਆ ਬ੍ਰਾਹਮਣਵਾਦ ਨੇ, ਘੱਟ ਬੁੱਧੀ ਤੇ ਘੱਟ ਸੋਚ ਵਾਲਿਆਂ ਨੂੰ, ਵੀ ਤੁਸੀਂ ਮੁਰਦਿਆਂ ਦੀ ਪੂਜਾ ਕਰੋ। ਤੇ ਪੰਜਾਬ ਦੇ ਵਿੱਚ ਆਗੂ ਇਹਨਾਂ ਕਬਰਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਣਾਇਆ ਹੋਇਆ। ਹੁਣ ਜਾਤਾਂ ਪਾਤਾਂ ਦੇ ਆਧਾਰ ਤੇ ਗੁਰਦੁਆਰੇ ਤਾਂ ਬਣਾ ਦਿੱਤੇ ਆ ਇਹਨਾਂ ਨੇ, ਪਰ ਪ੍ਰਕਾਸ਼ ਸਾਰੇ ਗੁਰਦੁਆਰਿਆਂ ਦੇ ਵਿੱਚ ਇੱਕੋ ਹੀ ਗ੍ਰੰਥ ਦਾ। ਕੀ ਤੁਹਾਨੂੰ ਨਹੀਂ ਲੱਗਦਾ ਆਹ ਜਿਹੜਾ ਪੰਜਾਬ ਦੇ ਵਿੱਚ ਪਖੰਡਵਾਦ ਦਾ ਧੰਦਾ ਚੱਲ ਰਿਹਾ, ਇਹ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਚੱਲ ਰਿਹਾ? ਤੁਸੀਂ ਵੇਖਿਆ ਨਹੀਂ, ਤੁਸੀਂ ਭਾਵੇਂ ਕਿਸੇ ਵੀ ਮੰਦਰ ਦੇ ਨਾਲ, ਕਿਸੇ ਵੀ ਦਰਬਾਰ ਦੇ ਨਾਲ, ਕਿਸੇ ਵੀ ਡੇਰੇ ਦੇ ਨਾਲ ਜੁੜੇ ਹੋ, ਤੁਹਾਡੇ ਮਰਨ ਜੰਮਣ ਤੇ ਵਿਆਹ ਸ਼ਾਦੀ ਤੇ ਪ੍ਰਕਾਸ਼ ਤੁਹਾਡੇ ਘਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਹੁੰਦਾ। ਡੇਰਿਆਂ ਵਾਲਿਆਂ ਕੋਲ ਤੇ ਦਰਬਾਰਾਂ ਵਾਲਿਆਂ ਕੋਲ ਕੋਈ ਆਪਣਾ ਸਿਸਟਮ ਨਹੀਂ ਵਿਆਹ ਸ਼ਾਦੀਆਂ ਦਾ। ਵੇਖਣ ਨੂੰ ਤੇ ਇਹ ਇਦਾਂ ਲੱਗਦੇ ਆ ਵੀ ਜਿਵੇਂ ਇੱਕ ਦੂਜੇ ਦੇ ਵਿਰੋਧੀ ਆ, ਪਰ ਹੈ ਨਹੀਂ। ਤੁਹਾਡੇ ਸਾਹਮਣੇ ਇੱਕ ਦੂਜੇ ਦਾ ਵਿਰੋਧ ਕਰਦੇ ਵੀ ਆ, ਪਰ ਹੈ ਇਹੋ ਸਰਕਾਰੀ ਆ, ਜਿਹੜੇ ਹਰ ਕੰਮ ਨੂੰ ਪਰਮਾਤਮਾ ਦਾ ਲਿਖਿਆ ਕਹਿ ਕੇ ਟਾਲ ਦਿੰਦੇ ਆ। ਹੁਣ ਇਹਨਾਂ ਨੂੰ ਟੈਨਸ਼ਨ ਲੱਗੀ ਹੋਈ ਆ ਵੀ ਹਿੰਦੂ ਪ੍ਰਚਾਰਕ ਕਿਉਂ ਨਹੀਂ ਬੋਲਦੇ, ਕਿਉਂਕਿ ਆਹ ਜਿਹੜਾ ਸਾਂਝਾ ਮਾਂਝਾ ਕੰਮ ਆ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਚੱਲ ਰਿਹਾ, ਹੁਣ ਇਹ ਕੰਮ ਬੰਦ ਹੋਣ ਦਾ ਖਤਰਾ ਆ ਇਹਨਾਂ ਨੂੰ, ਅਗਰ ਜੇ ਲੋਕ ਈਸਾਈ ਬਣ ਗਏ। ਸਬ ਤੋਂ ਵੱਡਾ ਨੁਕਸਾਨ ਪੰਜਾਬ ਦਾ ਤੇ ਪੰਜਾਬ ਦੇ ਲੋਕਾਂ ਦਾ ਹੋ ਰਿਹਾ ਗੁਰੂ ਗ੍ਰੰਥ ਸਾਹਿਬ ਜੀ ਦੇ ਕਾਰਨ। ਇਹ ਕਹਿੰਦਾ ਹਿੰਦੂ ਪ੍ਰਚਾਰਕ ਨਹੀਂ ਬੋਲਦੇ, ਬੋਲ ਤਾਂ ਰਹੇ ਆ ਉਹ ਵੀ। ਉਹ ਕਿਉਂ ਨਹੀਂ ਬੋਲਣਗੇ? ਉਹਨਾਂ ਦਾ ਤਾਂ ਧਰਮ ਸ਼ੁਰੂ ਕੀਤਾ ਹੋਇਆ ਇਹੋ। ਬੜੀਆਂ ਕਥਾ ਕਹਾਣੀਆਂ YouTube ਤੇ ਪਈਆਂ ਹੋਈਆਂ, ਜਿਹੜੀਆਂ ਉਹਨਾਂ ਦੇ ਦੁਆਰਾ ਸੁਣਾਈਆਂ ਗਈਆਂ। ਪੰਡਤ ਪ੍ਰੇਮਾਨੰਦ ਬੋਲ ਰਿਹਾ ਗੁਰੂਆਂ ਦੇ ਬਾਰੇ। ਹਰ ਪੰਜਾਬੀ ਕਲਾਕਾਰ ਬੋਲ ਵੀ ਰਿਹਾ ਤੇ ਗਾ ਵੀ ਰਿਹਾ। ਪ੍ਰਚਾਰ ਵਿੱਚ ਕੋਈ ਕਮੀ ਨਹੀਂ ਗੀ। ਹਰ ਪ੍ਰਚਾਰਕ ਆਪੋ ਆਪਣਾ ਜ਼ੋਰ ਪੂਰਾ ਲਾ ਰਿਹਾ, ਪਰ ਫਿਰ ਵੀ ਤੁਸੀਂ ਕਿੰਨਾ ਕੁ ਚਿਰ ਲੋਕਾਂ ਨੂੰ ਮੂਰਖ ਬਣਾ ਸਕਦੇ ਆ? ਹੁਣ ਲੋਕੀ ਜਾਗ ਰਹੇ ਆ। ਇਹ ਕੋਈ ਧਰਮ ਪਰਿਵਰਤਨ ਨਹੀਂ ਹੋ ਰਿਹਾ, ਇਹ ਲੋਕਾਂ ਦਾ ਵਿਕਾਸ ਹੋ ਰਿਹਾ। ਇਹ ਤੁਹਾਡੇ ਵਹਿਮਾਂ ਤੇ ਭਰਮਾਂ ਦੇ ਵਿੱਚੋਂ ਮੁਕਤ ਹੋ ਰਹੇ ਆ। ਹੁਣ ਸਭ ਤੋਂ ਵੱਡਾ ਘਾਟਾ ਬ੍ਰਾਹਮਣ ਨੂੰ ਇਹੀ ਪੈਣਾ, ਜਿਹੜਾ ਵਾਲਮੀਕੀਆ ਭਾਈਚਾਰਾ ਤੇ ਰਵਿਦਾਸੀਆ ਭਾਈਚਾਰਾ ਵੀ ਜਾ ਰਿਹਾ। ਵਾਲਮੀਕੀਆ ਭਾਈਚਾਰਾ ਤੇ ਰਵਿਦਾਸੀਆ ਭਾਈਚਾਰਾ ਕਿਤੇ ਨਹੀਂ ਜਾ ਰਿਹਾ, ਬਸ ਬਾਹਰ ਨਿਕਲ ਰਿਹਾ ਤੁਹਾਡੇ ਪਖੰਡਵਾਦ ਦੇ ਵਿੱਚੋਂ, ਬਸ ਬਾਹਰ ਨਿਕਲ ਰਿਹਾ ਤੁਹਾਡੇ ਮੜ੍ਹੀਆਂ ਮਸਾਣਿਆਂ ਦੇ ਮੇਲਿਆਂ ਵਿੱਚੋਂ ਤੇ ਜਗਰਾਤਿਆਂ ਵਿੱਚੋਂ, ਬਸ ਬਾਹਰ ਨਿਕਲ ਰਿਹਾ ਤੁਹਾਡੇ ਨਿੱਤ ਤੀਜੇ ਦਿਨਾਂ ਦੇ ਜਨਮ ਦਿਨਾਂ ਵਿੱਚੋਂ ਤੇ ਬਰਸੀਆਂ ਦੇ ਵਿੱਚੋਂ। ਵਾਲਮੀਕੀਆ ਭਾਈਚਾਰਾ ਤੇ ਰਵਿਦਾਸੀਆ ਭਾਈਚਾਰਾ ਕੋਈ ਆਪਣਾ ਧਰਮ ਬਦਲ ਨਹੀਂ ਰਿਹਾ ਤੇ ਨਾ ਹੀ ਆਪਣਾ ਧਰਮ ਛੱਡ ਰਿਹਾ। ਇਹ ਤਾਂ ਹੁਣ ਧਰਮ ਨੂੰ ਅਪਣਾ ਰਿਹਾ। ਪਹਿਲਾਂ ਤਾਂ ਇਹਨਾਂ ਨੂੰ ਆਪਣਾ ਧਰਮ ਪਤਾ ਹੀ ਨਹੀਂ ਸੀ ਵੀ ਸਾਡਾ ਧਰਮ ਕਿਹੜਾ ਵਾ। ਇਹ ਤਾਂ ਵਿਚਾਰੇ ਉਹੀ ਧਰਮ ਨਿਭਾ ਰਹੇ ਸੀ ਜਿਹੜਾ ਹਰ ਇਨਸਾਨ ਦਾ ਧਰਮ ਹੋਣਾ ਚਾਹੀਦਾ। ਇਹ ਤਾਂ ਹਰ ਪਾਸੇ ਪਰਮਾਤਮਾ ਨੂੰ ਵੇਖ ਰਹੇ ਸੀ, ਹਰ ਥਾਂ ਤੇ ਮੱਥੇ ਟੇਕ ਰਹੇ ਸੀ, ਪਰ ਇਹਨਾਂ ਨੂੰ ਖੁਦ ਨੂੰ ਪਤਾ ਨਹੀਂ ਸੀ ਵੀ ਅਸੀਂ ਹਿੰਦੂ ਆ ਕਿ ਸਿੱਖ। ਹਰ ਪਾਸੇ ਇਹੀ ਨਜ਼ਰ ਆ ਰਹੇ ਸੀ ਮੰਦਰਾਂ, ਗੁਰਦੁਆਰਿਆਂ, ਡੇਰਿਆਂ ਤੇ ਦਰਬਾਰਾਂ ਵਿੱਚ, ਪਰ ਇਹਨਾਂ ਦੀ ਆਪਣੀ ਕੋਈ ਪਹਿਚਾਣ ਨਹੀਂ ਸੀ। ਚਲੋ ਹੁਣ ਇਹਨਾਂ ਦੀ ਆਪਣੀ ਕੋਈ ਪਹਿਚਾਣ ਤਾਂ ਹੋਏਗੀ, ਆਪਣਾ ਕੋਈ ਧਰਮ ਤਾਂ ਹੋਏਗਾ। ਸਭ ਤੋਂ ਵੱਡਾ ਭਾਈਚਾਰਾ ਇਹੀ ਆ। ਇਹਨਾਂ ਨਾਲ ਹੀ ਲੱਗਦੀਆਂ ਸੀ ਮੇਲਿਆਂ ਤੇ ਜਗਰਾਤਿਆਂ ਦੇ ਵਿੱਚ ਰੌਣਕਾਂ, ਇਹਨਾਂ ਨਾਲ ਹੀ ਪੈਂਦਾ ਸੀ ਮੰਦਰਾਂ, ਗੁਰਦੁਆਰਿਆਂ ਤੇ ਡੇਰਿਆਂ ਦੇ ਵਿੱਚ ਰੱਛ। ਬਾਕੀ ਲੋਕ ਤਾਂ ਇਸੇ ਤਰ੍ਹਾਂ ਹੀ ਆ ਜਿਵੇਂ ਫਸਲ ਦੇ ਵਿੱਚ ਕੱਖ ਕਾਣ। ਤੇ ਤੁਹਾਨੂੰ ਪਤਾ ਜਿਹੜਾ ਕੱਖ ਕਾਣ ਹੁੰਦਾ ਨਾ, ਉਹ ਫਸਲ ਨੂੰ ਵਧਣ ਨਹੀਂ ਦਿੰਦਾ, ਉਹਨੂੰ ਨਸ਼ਟ ਕਰਨਾ ਪੈਂਦਾ, ਉਹਨੂੰ ਖਤਮ ਕਰਨਾ ਪੈਂਦਾ।
ਸੱਚ ਜਾਣਿਓ, ਤੁਸੀਂ ਵੀ ਇਹਨਾਂ ਪਖੰਡੀ ਬਾਬਿਆਂ ਦੇ ਕਾਰਨ ਨਹੀਂ ਵਧ ਰਹੇ। ਇਹ ਸਾਰੇ ਇੱਕੋ ਹੀ ਖੂਹ ਦੇ ਡੱਡੂ ਆ। ਤੁਸੀਂ ਇੱਕ ਨਾਲੋਂ ਟੁੱਟ ਕੇ ਦੂਜੇ ਨਾਲ ਜੁੜ ਜਾਂਦੇ ਆ। ਇਹਨਾਂ ਨੇ ਤੁਹਾਨੂੰ ਆਲੇ ਦੁਆਲਿਓਂ ਘੇਰਿਆ ਹੋਇਆ। ਕੋਹਲੂ ਦੇ ਬੈਲ ਵਾਂਗੂ ਤੁਸੀਂ ਇੱਕੋ ਹੀ ਚੱਕੇ ਤੇ ਵਾਰ-ਵਾਰ ਘੁੰਮੀ ਜਾਂਦੇ ਆ। ਘਰਾਂ ਵਿੱਚ ਤੁਹਾਡੇ ਜੋਤਾਂ ਤੇ ਚਿਰਾਗ ਜਗ ਰਹੇ ਆ ਤੇ ਬਾਕੀ ਕਾਰਜ ਜਿਹੜੇ ਉਹ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੁੰਦੇ ਆ। ਗੁਰੂ ਗ੍ਰੰਥ ਸਾਹਿਬ ਜੀ ਤਾਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਕੱਢਦੇ ਆ, ਦੂਰ ਕਰਦੇ ਆ, ਪਰ ਇਹ ਸਾਰੇ ਵਹਿਮ ਭਰਮ ਜਿਹੜੇ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਚੱਲ ਰਹੇ ਆ। ਗੁਰੂ ਗ੍ਰੰਥ ਸਾਹਿਬ ਜੀ ਤਾਂ ਕਿਤਾਬ ਦੇ ਸਾਈਜ਼ ਵਿੱਚ ਤੁਹਾਡੇ ਘਰਾਂ ਵਿੱਚ ਹੋਣੇ ਚਾਹੀਦੇ ਸੀ, ਕਿਉਂਕਿ ਉਹਦੇ ਵਿੱਚ ਏਕਤਾ ਦੀ ਗੱਲ ਕੀਤੀ ਹੋਈ ਆ। ਪਰ ਬ੍ਰਾਹਮਣਵਾਦ ਨੇ ਉਹਨੂੰ ਗੁਰਦੁਆਰਿਆਂ ਦੇ ਵਿੱਚ ਸਜਾ ਕੇ ਰੱਖ ਦਿੱਤਾ ਤੁਹਾਡੇ ਕੋਲੋਂ ਭੇਟਾਂ ਲੈਣ ਵਾਸਤੇ ਤੇ ਦਸਵੰਧ ਇਕੱਠਾ ਕਰਨ ਵਾਸਤੇ। ਇਹ ਕੋਈ ਧਾਰਮਿਕਤਾ ਨਹੀਂ ਗੀ, ਇਹ ਗੁੰਡਾਗਰਦੀ ਆ ਜਿਹੜੀ ਗ੍ਰੰਥਾਂ ਦੇ ਨਾਂ ਤੇ ਚੱਲਦੀ ਆ ਰਹੀ ਆ ਤੇ ਚੱਲ ਵੀ ਰਹੀ ਆ। ਵੇਖੋ, ਗੱਲ ਤਾਂ ਇੱਕੋ ਹੀ ਆ, ਅਗਰ ਜੇ ਤੁਸੀਂ ਬਚਣਾ ਤੇ ਪੰਜਾਬ ਨੂੰ ਬਚਾਉਣਾ, ਚਾਹੇ ਤਾਂ ਤੁਸੀਂ ਨਾਸਤਿਕ ਹੋ ਜਾਓ ਗੋਰਿਆਂ ਦੇ ਵਾਂਗੂ, ਖੁਦ ਤੇ ਯਕੀਨ ਰੱਖੋ। ਵੈਸੇ ਤਾਂ ਯਕੀਨ ਖੁਦ ਤੇ ਹੋਣਾ ਚਾਹੀਦਾ ਬੰਦੇ ਨੂੰ। ਅਗਰ ਜੇ ਤੁਹਾਡੀ ਬਹੁਤੀ ਆਸਥਾ ਹੈ ਨਾ, ਤਾਂ ਤੁਸੀਂ ਫਿਰ ਈਸਾਈ ਬਣ ਜਾਓ, ਕੋਈ ਫਰਕ ਨਹੀਂ ਪੈਂਦਾ। ਪਰਮਾਤਮਾ ਤਾਂ ਇੱਕੋ ਹੀ ਆ ਨਾ, ਤੁਹਾਡੇ ਅੰਦਰ ਵੀ ਉਹੋ ਹੀ ਆ ਜਿਹਨੂੰ ਤੁਸੀਂ ਬਾਹਰ ਲੱਭਦੇ ਫਿਰਦੇ ਆ, ਜਿਹਨੂੰ ਤੁਸੀਂ ਇਹਨਾਂ ਪਖੰਡੀਆਂ ਦੇ ਵਿੱਚੋਂ ਲੱਭਦੇ ਫਿਰਦੇ ਆ। ਇੱਕ ਗੱਲ ਨੂੰ ਤੁਸੀਂ ਥੋੜ੍ਹਾ ਜਿਹਾ ਸੋਚ ਕੇ ਦੇਖਿਓ, ਤੁਹਾਡੇ ਨਾਸਤਿਕ ਹੋਣ ਦੇ ਨਾਲ ਜਾਂ ਈਸਾਈ ਹੋਣ ਦੇ ਨਾਲ ਆ ਜਿਹੜਾ ਧਰਤੀ ਤੇ ਪੱਥਰ ਵਿਛ ਰਿਹਾ ਨਾ, ਇਹ ਹਟ ਜਾਊਗਾ। ਇਹਨਾਂ ਮੰਦਰਾਂ, ਗੁਰਦੁਆਰਿਆਂ, ਡੇਰਿਆਂ ਤੇ ਦਰਬਾਰਾਂ ਦਾ ਤੁਹਾਨੂੰ ਕੋਈ ਫਾਇਦਾ ਨਹੀਂ। ਬੱਚੇ ਤਾਂ ਤੁਹਾਡੇ ਭੁੱਖ ਨਾਲ ਵਿਲਕ ਰਹੇ ਆ, ਬਿਮਾਰੀਆਂ ਦੇ ਕਾਰਨ ਇਲਾਜ ਦੀ ਵਜ੍ਹਾ ਤੋਂ ਮਰ ਰਹੇ ਆ। ਬੱਚਿਆਂ ਦਾ ਕੈਰੀਅਰ ਬਣਾਉਣ ਵਾਸਤੇ, ਤੁਹਾਨੂੰ ਰੋਟੀ ਕਮਾਉਣ ਵਾਸਤੇ ਬਾਹਰਲਿਆਂ ਮੁਲਕਾਂ ਵਿੱਚ ਆਪਣੇ ਪਰਿਵਾਰ ਨੂੰ ਛੱਡ ਕੇ ਜਾਣਾ ਪੈਂਦਾ, ਪਰ ਬ੍ਰਾਹਮਣ ਨੂੰ ਤੇ ਇਹਨਾਂ ਪਖੰਡੀਆਂ ਨੂੰ ਤੁਸੀਂ ਮੰਦਰ, ਗੁਰਦੁਆਰੇ, ਡੇਰੇ ਤੇ ਦਰਬਾਰ ਬਣਾ ਕੇ ਦੇ ਰਹੇ ਆ। ਠੀਕ ਆ, ਤੁਹਾਨੂੰ ਪਤਾ ਨਹੀਂ ਲੱਗਦਾ, ਪਰ ਦੇਣ ਇਹੋ ਤੁਹਾਡੀ ਆਪਣੀ ਆ। ਇਹ ਤੁਹਾਡੇ ਚੜ੍ਹਾਵਿਆਂ ਨਾਲ ਬਣ ਰਹੇ ਆ। ਖੁਦ ਤਾਂ ਤੁਸੀਂ ਗੁਲਾਮ ਰਹੇ ਹੀ ਆ ਇਹਨਾਂ ਬ੍ਰਾਹਮਣਾਂ ਦੇ, ਅਨਪੜ੍ਹ ਗਵਾਰ ਤੇ ਘੱਟ ਸੋਚ ਹੋਣ ਦੀ ਵਜ੍ਹਾ ਨਾਲ। ਅੱਗੋਂ ਤੁਸੀਂ ਆਪਣੇ ਬੱਚਿਆਂ ਨੂੰ ਕਿਉਂ ਇਹਨਾਂ ਦੇ ਗੁਲਾਮ ਬਣਾ ਰਹੇ ਆ? ਥੋੜ੍ਹਾ ਜਿਹਾ ਆਪਣੀ ਸੋਚ ਨੂੰ ਸੁਧਾਰੋ।